ਪਾਲ ਸਿੰਘ ਸੰਧੂ, ਜਿੱਥੇ ਅੱਜ ਸਾਰੇ ਪੰਜਾਬੀਆਂ ਨੂੰ ਬਹੁਤ ਖੁਸ਼ੀ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਅੱਜ ਜਨਮ ਹੋਇਆ ਹੈ। ਬਾਪੂ ਬਲਕੌਰ ਤੇ ਮਾਤਾ ਚਰਨ ਕੌਰ ਦੀ ਜਿਹੜੀ ਕੁੱਖ ਹੈ ਇੱਕ ਵਾਰੀ ਫਿਰ ਹਰੀ ਹੋਈ ਹੈ। ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਪੁੱਤ ਦੀ ਦਾਤ ਜਿਹੜੀ ਹੈ ਉਸ ਪ੍ਰਮਾਤਮਾ ਨੇ ਬਖਸ਼ੀ ਹੈ ਤੇ ਉੱਥੇ ਹੀ ਸਾਰੇ ਲੋਕਾਂ ਦੇ ਵਿੱਚ ਅੱਜ ਖੁਸ਼ੀ ਵੀ ਹੈ। ਪਰ ਇੱਥੇ ਪੰਜਾਬੀ ਇੰਡਸਟਰੀ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚ ਵੀ ਬਹੁਤ ਖੁਸ਼ੀ ਆ ਔਰ ਕਈ ਰਾਜਨੀਤਿਕ ਜਿਹੜੇ ਲੀਡਰ ਨੇ ਉਹਨਾਂ ਦੇ ਵੱਲੋਂ ਵੀ ਪੋਸਟਾਂ ਪਾ ਕੇ ਤੇ ਜਿਹੜੀਆਂ ਮੁਬਾਰਕਬਾਦ ਹੈ ਉਹ ਬਾਪੂ ਬਲਕੌਰ ਤੇ ਮਾਤਾ ਚਰਨ ਕੌਰ ਨੂੰ ਦਿੱਤੀ ਗਈ ਹੈ। ਤਸਵੀਰ ਤੁਸੀਂ ਦੇਖ ਸਕਦੇ ਆ, ਇਹ ਛੋਟੇ ਸਿੱਧੂ ਦੀ ਇਹ ਪਹਿਲੀ ਤਸਵੀਰ ਸੀ ਜਦੋਂ ਬਾਪੂ ਬਲਕੌਰ ਨੇ ਆਪਣੀ ਗੋਦੀ ਦੇ ਵਿੱਚ ਚੱਕ ਕੇ ਸੀਨੇ ਦੇ ਨਾਲ ਲਾ ਕੇ ਤੇ ਚੱਕੀ ਆ ਔਰ ਲਾਗੇ ਵੱਡੇ ਸਿੱਧੂ ਦੀ ਫੋਟੋ ਵੀ ਹੈ ਔਰ ਇੱਕ ਕੇਕ ਵੀ ਰੱਖਿਆ ਹੋਇਆ ਕਿਉਂਕਿ ਅੱਜ ਜਨਮ ਇਸ ਛੋਟੇ ਸ਼ੁਭ ਦਾ ਹੋਇਆ ਹੈ, ਜਿਸ ਦੀ ਤਸਵੀਰ ਦੇਖ ਕੇ ਤੁਹਾਨੂੰ ਇੱਕ ਵਾਰੀ ਪਹਿਲਾਂ ਤਾਂ ਭੁਲੇਖਾ ਪੈਣਾ ਹੈ ਕਿ ਵੱਡੇ ਸਿੱਧੂ ਦਾ ਹੀ ਬਚਪਨ ਹੈ, ਬਚਪਨ ਦੇ ਵਿੱਚ ਹੂਬਹੂ ਇਦਾਂ ਦਾ ਲੱਗਦਾ ਹੋਣਾ ਹੈ। ਤਾਂ ਬਿਲਕੁਲ ਜੇਕਰ ਮੁਹਾਂਦਰੇ ਦੀ ਗੱਲ ਕਰਦੇ ਹਾਂ ਤਾਂ ਆਪਣੇ ਮਾਪਿਓ ਤੇ ਮੁਹਾਂਦਰਾ ਗਿਆ ਹੈ ਛੋਟੇ ਸਿੱਧੂ ਦਾ ਔਰ ਵੱਡੇ ਸਿੱਧੂ ਦੇ ਵਾਂਗ ਹੀ ਸਾਰਾ ਲੱਗਦਾ ਹੈ। ਔਰ ਰਿਐਕਸ਼ਨ ਲੈਣ ਦੀ ਵੀ ਗੱਲ ਤੁਹਾਨੂੰ ਕਰਾਂਗੇ ਕਿ ਕਿੰਨਾ ਕਿੰਨਾ ਨੇ ਰਿਐਕਸ਼ਨ ਜਿਹੜੇ ਅੱਜ ਦਿੱਤੇ ਹੈ। ਕਈਆਂ ਨੇ ਮੁਬਾਰਕਬਾਦ ਬਕਾਇਦਾ ਤਸਵੀਰ ਸਾਂਝੀ ਕਰਕੇ ਪੋਸਟਾਂ ਪਾ ਕੇ ਤੇ ਅੱਜ ਖੁਸ਼ੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਤੇ ਪਰਿਵਾਰ ਨੂੰ ਵੀ ਜਿਹੜੀ ਹੈ ਉਹ ਮੁਬਾਰਕਾਂ ਦਿੱਤੀਆਂ ਨੇ, ਪਰਿਵਾਰ ਨੂੰ ਵੀ ਵਧਾਈਆਂ ਦਿੱਤੀਆਂ ਨੇ। ਸੋਨੀਆ ਮਾਨ ਹੁਣਾਂ ਨੇ ਇਹ ਪੋਸਟ ਪਾ ਕੇ ਤੇ ਵਧਾਈ ਦਿੱਤੀ ਹੈ, ਨਾਲ ਫੋਟੋ ਵੀ। ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਹ ਤਸਵੀਰ ਲਾ ਕੇ ਤੇ ਫੋਟੋ ਪਾ ਕੇ ਵਧਾਈ ਦਿੱਤੀ ਹੈ। ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ ਕਿ ਸਰਦਾਰ ਬਲਕੌਰ ਸਿੰਘ ਜੀ ਦੇ ਘਰ ਪੁੱਤਰ ਨੇ ਜਨਮ ਲਿਆ। ਤਾਂ ਇਦਾਂ ਆ ਜਿਹੜੀਆਂ ਮੁਬਾਰਕਾਂ ਉਹ ਦਿੱਤੀਆਂ ਗਈਆਂ ਨੇ। ਪਰਿਵਾਰ ਨੂੰ ਬਹੁਤ ਬਹੁਤ ਵਧਾਈ, ਪਰਮਾਤਮਾ ਬੱਚੇ ਤੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ। ਬਿਲਕੁਲ ਇੱਕ ਹੋਰ ਤੁਹਾਡੇ ਨਾਲ ਖੁਸ਼ਖਬਰੀ ਵੀ ਸਾਂਝੀ ਕਰਨੀ ਹੈ ਕਿ ਮਾਤਾ ਚਰਨ ਕੌਰ ਵੀ ਬਿਲਕੁਲ ਠੀਕ ਠਾਕ ਨੇ, ਉਹ ਵੀ ਤੰਦਰੁਸਤ ਨੇ। ਤਾਂ ਗੁਰਪ੍ਰੀਤ ਘੁੱਗੀ ਜੀ ਸਾਡੇ ਨਾਲ ਜੁੜ ਚੁੱਕੇ ਨੇ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਅੱਜ ਉਸ ਮਾਂ ਦੀ ਕੁੱਖ ਨੂੰ ਫਿਰ ਰੰਗ ਭਾਗ ਉਸ ਪ੍ਰਮਾਤਮਾ ਨੇ ਲਾਏ ਹੈ? ਚਲੋ ਜਿਹੜਾ ਪਹਿਲਾ ਦੁੱਖ ਸੀ ਉਹ ਕਦੇ ਹਲਕਾ ਤਾਂ ਹੋ ਨਹੀਂ ਸਕਦਾ ਕਿਉਂਕਿ ਮਾਂ ਦੇ ਵਾਸਤੇ ਉਹਦਾ ਪੁੱਤ ਹੀ ਸਭ ਕੁਝ ਹੁੰਦਾ, ਪਰ ਕਿਤੇ ਨਾ ਕਿਤੇ ਅੱਜ ਉਸ ਪ੍ਰਮਾਤਮਾ ਨੇ ਅਪਾਰ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਕਿਵੇਂ ਦੇਖਦੇ ਹੋ?
ਵੇਖੋ ਜੀ, ਅੱਜ ਤਾਂ ਮੈਨੂੰ ਲੱਗਦਾ ਕਿ ਉਸ ਘਰ ਦਾ ਜ਼ਰਰਾ ਜ਼ਰਰਾ ਜਗਾ ਰਿਹਾ ਹੋਏਗਾ, ਨਹੀਂ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਸੂਰਜ ਟੁੱਕ ਟੁੱਕ ਨੇੜੇ।
ਜੀ
ਤੇ ਅੱਜ ਤਾਂ ਮੈਂ ਅੱਗੇ ਵੀ ਕਿਤੇ ਗੱਲ ਕਰ ਰਿਹਾ ਸੀ ਕਿ ਉਸ ਹਵੇਲੀ ਦੇ ਵਿੱਚ ਭਾਵੇਂ ਹਜ਼ਾਰਾਂ ਬਲਬ ਲੱਗੇ ਹੋਣ, ਪਰ ਅਸਲ ਚਾਨਣ ਉਸ ਹਵੇਲੀ ਦੇ ਵਿੱਚ ਅੱਜ ਹੋਇਆ ਮੁੱਦਤਾਂ ਬਾਅਦ।
ਹੂੰ
ਜੋ ਉਸ ਪਰਿਵਾਰ ਨੇ ਗਵਾਇਆ, ਉਹ ਤਾਂ ਕਦੇ ਮੁੜ ਕੇ ਨਹੀਂ ਆ ਸਕਦਾ।
ਬਿਲਕੁਲ।
ਠੀਕ ਹੈ ਨਾ? ਸ਼ੁਭਦੀਪ ਨੂੰ ਕੁਛ ਵੀ ਭੁਲਾ ਨਹੀਂ ਸਕਦਾ, ਕੁਛ ਵੀ ਧਰਤੀ ਤੇ ਹੋ ਜਾਏ ਸ਼ੁਭਦੀਪ ਨੂੰ ਭੁਲਾ ਨਹੀਂ ਸਕਦਾ, ਪਰ ਉਹਦੀਆਂ ਯਾਦਾਂ ਨੂੰ ਆਪਣੇ ਨਾਲ ਸੀਨੇ ਨਾਲ ਲਾ ਕੇ ਰੱਖਣ ਦਾ ਇੱਕ ਹੋਰ ਮੌਕਾ ਕੁਦਰਤ ਨੇ ਦਿੱਤਾ ਉਹਦੇ ਮਾਪਿਓ ਨੂੰ।
ਹੂੰ
ਉਹ ਲੱਗਦਾ ਕਿ ਸ਼ੁਭਦੀਪ ਜਿੱਦਾਂ ਆਪਣੇ ਮਾਪਿਓ ਨਾਲ ਲੁਕਣ ਮੀਟੀ ਖੇਡਦਾ ਇੱਕ ਅਲੱਗ ਤਰ੍ਹਾਂ ਦੇ ਰੂਪ 'ਚ ਦੁਬਾਰਾ ਉਹਨਾਂ ਕੋਲ ਆਇਆ।
ਜੀ
ਵੱਡਾ ਗਿਆ ਸੀ ਤੇ ਨਿੱਕਾ ਬਣ ਕੇ ਆ ਗਿਆ ਵੀ ਮੈਨੂੰ ਲੱਭ ਲਓ, ਤੇ ਉਹਨੇ ਮਾਂ ਪਿਓ ਦੀ ਇੱਕ ਜ਼ਿੰਮੇਵਾਰੀ ਦੁਬਾਰਾ ਲਾਈ ਹੈ ਹੁਣ ਵੀ ਮੈਨੂੰ ਦੁਬਾਰਾ ਪਾਲ ਪੋਸ ਕੇ ਵੱਡਾ ਕਰੋ, ਮੇਰੀ ਫੇਰ ਉਸੇ ਤਰ੍ਹਾਂ ਪਰਵਰਿਸ਼ ਕਰੋ।
ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਖਿੜੇ ਮੱਥੇ ਇਸ ਚੀਜ਼ ਨੂੰ ਸਵੀਕਾਰ ਕੀਤਾ ਵੀ ਉਸੇ ਤਰ੍ਹਾਂ ਦੁਬਾਰਾ ਅਸੀਂ ਇਹਦੀ ਪਰਵਰਿਸ਼ ਕਰਾਂਗੇ। ਉਹਦੇ ਮਾਤਾ ਪਿਤਾ ਨੂੰ ਇਸ ਵੇਲੇ ਬੇਸ਼ੱਕ ਸ਼ੁਭਦੀਪ ਉਹਨਾਂ ਦੇ ਹਰ ਸਾਹ ਦੇ ਵਿੱਚ ਨਾਲ ਨਾਲ ਉਹਨਾਂ ਦੇ ਚੱਲਦਾ ਹੋਏਗਾ, ਪਰ ਉਹਨਾਂ ਨੂੰ ਇੱਕ ਨਵਾਂ ਆਸਰਾ ਮਿਲਿਆ, ਉਹਨਾਂ ਨੂੰ ਇੱਕ ਨਵਾਂ ਆਹਰ ਮਿਲਿਆ, ਇੱਕ ਨਵਾਂ ਇਹ ਉਹਨਾਂ ਨੂੰ ਇੱਕ ਟੀਚਾ ਮਿਲਿਆ ਕਿ ਅਸੀਂ ਦੁਬਾਰਾ ਸ਼ੁਭਦੀਪ ਦੀ ਪਰਵਰਿਸ਼ ਕਰਨੀ ਹੈ, ਦੁਬਾਰਾ ਉਹਨੂੰ ਉਸੇ ਲਾਇਕ ਬਣਾਉਣਾ, ਦੁਬਾਰਾ ਉੱਥੇ ਖੜਾ ਕਰਨਾ।
ਹੂੰ
ਸੋ ਮੇਰੇ ਖਿਆਲ ਨਾਲ ਅਸੀਂ ਇਕੱਲੇ ਹੀ ਨਹੀਂ, ਜਿੰਨੇ ਜਿੰਨੇ ਵੀ ਇਹ ਖਬਰ ਸੁਣੀ ਹੈ ਅੰਦਰੋਂ ਖੁਸ਼ੀ ਹੈ ਔਰ ਸਭ ਨੂੰ ਇਹ ਲੱਗ ਰਿਹਾ ਕਿ ਜਿਵੇਂ ਇਹ ਖੁਸ਼ੀ ਪਰਮਾਤਮਾ ਨੇ ਉਹਨਾਂ ਦੇ ਘਰ ਦਿੱਤੀ ਹੋਵੇ।
ਜਦੋਂ ਪਹਿਲੀ ਤਸਵੀਰ ਅੱਜ ਇਹ ਦੇਖੀ ਆ ਗੁਰਪ੍ਰੀਤ ਜੀ ਤੁਸੀਂ, ਤਾਂ ਮਨ ਦੇ ਵਿੱਚ ਕੀ ਖਿਆਲ ਆਇਆ? ਪਹਿਲੀ ਤਸਵੀਰ ਦੇਖ ਕੇ ਤੁਹਾਨੂੰ ਭੁਲੇਖਾ ਪੈ ਗਿਆ ਹੋਣਾ ਕਿ ਯਾਰ ਅਸੀਂ ਤਾਂ ਬਚਪਨ ਹੀ ਦੇਖ ਰਹੇ ਹਾਂ ਸਿੱਧੂ ਦਾ।
ਹਾਂ ਬਿਲਕੁਲ, ਇਹ ਐਕਚੁਅਲੀ ਫੀਲ ਆਉਂਦਾ ਕਿ ਸ਼ਾਇਦ ਸ਼ੁਭਦੀਪ ਵੀ ਪਹਿਲੇ ਦਿਨ ਇਸੇ ਤਰ੍ਹਾਂ ਦਾ ਹੀ ਲੱਗਦਾ ਹੋਣਾ ਜਿੱਦਾਂ ਦਾ ਇਹ ਕਾਕਾ ਲੱਗ ਰਿਹਾ।
ਹੂੰ ਹੂੰ
ਔਰ ਪਰਮਾਤਮਾ ਦੀ ਉਮਰ ਦਰਾਜ਼ ਕਰੇ, ਤਰੱਕੀਆਂ ਵਾਲਾ ਹੋਵੇ, ਰੰਗ ਭਾਗ ਲਾਵੇ ਪਰਮਾਤਮਾ ਇਹਨੂੰ, ਇਹ ਵੀ ਨਾਮ ਰੌਸ਼ਨ ਕਰੇ।
ਹੂੰ ਹੁਣ ਲੋਕ ਲੋਕ ਬਹੁਤ ਸਾਰੇ ਗੁਰਪ੍ਰੀਤ ਜੀ ਕਹਿ ਰਹੇ ਆ ਕਿ ਇਹਦਾ ਨਾਮ ਵੀ ਸ਼ੁਭਦੀਪ ਰੱਖਿਆ ਜਾਵੇ, ਸ਼ੁਭਦੀਪ ਹੀ ਇਹਦਾ ਨਾਮ ਰੱਖ ਦਿਓ।
ਤੇ ਸਾਡੀਆਂ ਬਹੁਤ ਸਾਰੀਆਂ ਦੁਆਵਾਂ ਨੇ ਇਸ ਪਰਿਵਾਰ ਨੂੰ।
ਇਹਨੂੰ ਕਿਵੇਂ ਦੇਖਦੇ ਹੋ ਕਿ ਇਸ ਦਾ ਨਾਮ ਵੀ ਵਾਕਿਆ ਸ਼ੁਭਦੀਪ ਰੱਖ ਦੇਣਾ ਚਾਹੀਦਾ?
ਨਹੀਂ, ਇਹ ਉਹਨਾਂ ਦੇ ਘਰਦਿਆਂ ਦਾ ਡਿਸੀਜਨ ਹੈ, ਇਹ ਉਹਨਾਂ ਦੇ ਪੇਰੈਂਟਸ ਦਾ ਡਿਸੀਜਨ ਹੈ। ਔਰ ਮੈਨੂੰ ਲੱਗਦਾ ਕਿ ਇੱਕ ਇਮੋਸ਼ਨਲ ਲੋਕਾਂ ਦੀ ਗੱਲ ਹੁੰਦੀ ਹੈ ਕਿ ਉਹਦਾ ਨਾਮ ਹੀ ਸੇਮ ਰੱਖ ਦਿੱਤਾ ਜਾਵੇ। ਮੇਰੇ ਖਿਆਲ ਨਾਲ ਉਹ ਉਹ ਸੀ ਤੇ ਇਹਨੂੰ ਇੱਕ ਆਪਣੀ ਪਹਿਚਾਣ ਦੇ ਨਾਲ ਦੁਨੀਆ ਦੇ ਉੱਤੇ ਜਿਉਣ ਦੇਣਾ ਚਾਹੀਦਾ।
ਹੂੰ ਜੀ
ਬਾਕੀ ਉਹਦੇ ਘਰਦਿਆਂ ਦਾ ਆਪਣਾ ਡਿਸੀਜਨ ਹੋਏਗਾ, ਪਰ ਲੋਕਾਂ ਦੀਆਂ ਭਾਵਨਾਵਾਂ ਨੇ, ਮੈਂ ਉਹਨਾਂ ਦੀ ਕਦਰ ਕਰਦਾ ਕਿ ਇੱਕ ਜਜ਼ਬਾਤ ਜੁੜੇ ਨੇ ਲੋਕਾਂ ਦੇ, ਤਾਂ ਉਹ ਸਾਰੇ ਏਦਾਂ ਕਹਿ ਰਹੇ ਨੇ।
ਜੀ
ਬਾਕੀ ਉਹਨਾਂ ਦੇ ਘਰਦਿਆਂ ਦਾ ਡਿਸੀਜਨ ਫਾਈਨਲ ਹੋਣਾ।
ਹੂੰ
ਬਾਕੀ ਇਹ ਕਿ ਉਹ ਕਹਿੰਦੇ ਆ ਵੀ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗਵਾਚੇ, ਪਰ ਉਹਨਾਂ ਦੇ ਪੇਰੈਂਟਸ ਦੇ ਸਬਰ, ਸਿਦਕ, ਲਗਨ ਨੇ, ਨਿਸ਼ਠਾ ਨੇ ਮੈਨੂੰ ਲੱਗਦਾ ਮਿੱਟੀ ਦੇ ਵਿੱਚੋਂ ਫੇਰ ਲਾਲ ਲੱਭ ਲਿਆ ਜੀ।
ਜੀ ਹੂੰ ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਜੀ, ਸਾਡੇ ਨਾਲ ਤੁਸੀਂ ਜੁੜੇ ਹੋ। ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਵੀ ਭਾਵਨਾਵਾਂ ਅਸੀਂ ਸਾਫ਼ ਤੌਰ ਤੇ ਦੇਖ ਸਕਦੇ ਹਾਂ, ਜਿਵੇਂ ਉਹਨਾਂ ਨੇ ਵੀ ਐਕਸਪ੍ਰੈਸ ਕੀਤੀਆਂ ਨੇ। ਔਰ ਵਾਕਿਆ ਹੀ ਗੁਰਪ੍ਰੀਤ ਜੀ ਵੀ ਕਹਿ ਰਹੇ ਸੀਗੇ ਕਿ ਜਦੋਂ ਮੈਂ ਪਹਿਲਾਂ ਦੇਖਿਆ ਤਸਵੀਰ, ਜਦੋਂ ਮੈਂ ਇਹ ਪਹਿਲੀ ਵਾਰ ਦੇਖੀ ਤਾਂ ਮੈਨੂੰ ਵੀ ਇੰਝ ਹੀ ਲੱਗਿਆ ਕਿ ਜਿਵੇਂ ਅਸੀਂ ਸਿੱਧੂ ਦੀ ਬਚਪਨ ਵਾਲੀ ਕੋਈ ਫੋਟੋ ਦੇਖ ਰਹੇ ਹਾਂ। ਤਾਂ ਇੰਝ ਲੱਗਿਆ ਹੀ ਨਹੀਂ ਕਿ ਇਹ ਛੋਟਾ ਸਿੱਧੂ ਆਇਆ, ਤੇ ਇੰਝ ਹੀ ਲੱਗਿਆ ਕਿ ਵੱਡੇ ਸਿੱਧੂ ਦਾ ਹੀ ਛੋਟਾ ਬਚਪਨ ਹੈ, ਉਹਦੀ ਤਸਵੀਰ ਦੇਖ ਰਹੇ ਹਾਂ। ਤਾਂ ਬਹੁਤ ਸੋਹਣੀ ਤੇ ਖੂਬਸੂਰਤ ਤਸਵੀਰ ਹੈ, ਕਿੰਨੇ ਛੋਟਾ ਜਿਹਾ ਇੱਕ ਅੱਖ ਵੀ ਖੋਲੀ ਹੋਈ ਹੈ ਤਾਂ ਕਿੰਨਾ ਸੋਹਣਾ ਹੈ। ਔਰ ਮੜੰਗੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਮੜੰਗਾ ਵੀ ਆਪਣੇ ਵੱਡੇ ਭਰਾ ਤੇ ਗਿਆ ਹੈ ਔਰ ਆਪਣੇ ਮਾਪਿਓ ਤੇ ਇਹ ਮੜੰਗਾ ਗਿਆ ਹੈ, ਤਾਂ ਉਸ ਪ੍ਰਮਾਤਮਾ ਨੇ ਇਹ ਰੰਗ ਭਾਗ ਲਾਤੇ ਹੈ। ਔਰ ਜਿਵੇਂ ਗੁਰਪ੍ਰੀਤ ਘੁੱਗੀ ਜੀ ਸਾਡੇ ਨਾਲ ਜੁੜੇ ਸੀ, ਉਹ ਕਹਿ ਰਹੇ ਸੀ ਕਿ ਉਹ ਘਾਟਾ ਵੀ ਕਦੇ ਨਹੀਂ ਪੂਰਾ ਹੋ ਸਕਦਾ ਜਿਹੜਾ ਵੱਡੇ ਸ਼ੁਭ ਦਾ ਪਿਆ ਹੈ। ਤਾਂ ਪਰ ਇਹ ਜ਼ਰੂਰ ਹੈ ਕਿ ਪ੍ਰਮਾਤਮਾ ਨੇ ਇੱਕ ਜੀਣ ਦਾ ਮਕਸਦ ਦੇ ਦਿੱਤਾ ਹੈ ਪਰਿਵਾਰ ਨੂੰ, ਤਾਂ ਦੁਬਾਰਾ ਤੋਂ ਖੁਸ਼ੀ ਵੀ ਦਿੱਤੀ ਹੈ। ਉਸ ਪ੍ਰਮਾਤਮਾ ਦੇ ਉਹ ਰੰਗ ਨੇ, ਉਹ ਪ੍ਰਮਾਤਮਾ ਜੋ ਵੀ ਕਰਦਾ ਹੈ ਉਹਦੇ ਭਾਣੇ ਦੇ ਵਿੱਚ ਰਹਿਣਾ ਹੀ ਪੈਂਦਾ ਹੈ। ਔਰ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਆਰਨੇਤ ਨੇ ਵੀ ਸ਼ੁਕਰਾਨਾ ਲਿਖਿਆ, ਫੋਟੋ ਪਾਈ ਹੈ ਔਰ ਲਿਖਿਆ ਪ੍ਰੀਤ ਹਰਪਾਲ ਹੁਣਾਂ ਨੇ ਵੀ, ਇਹ ਸਾਰੇ ਪੰਜਾਬੀ ਗਾਇਕ ਨੇ ਜਿਨ੍ਹਾਂ ਨੇ ਇਹ ਆਪਣੀਆਂ ਸੋਸ਼ਲ ਮੀਡੀਆ ਦੇ ਉੱਪਰ ਫੋਟੋਆਂ ਪਾ ਕੇ ਜਾਣਕਾਰੀ ਸਾਂਝੀ ਕੀਤੀ, ਨਾਲੇ ਵਧਾਈਆਂ ਦਿੱਤੀਆਂ। ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਵਧਾਈਆਂ ਦਿੱਤੀਆਂ। ਘੋਰ ਵਾਲਾ ਮਾਨ ਘਰ ਉੱਗੇ ਚੁੱਲ੍ਹਿਆਂ ਤੇ ਫੇਰ ਦੇਣ ਦੇਗ ਬਣੂਗੀ ਸ਼ੁਕਰ ਮਾਲਕਾ, ਤਾਂ ਘਰ ਉੱਗੇ ਚੁੱਲ੍ਹਿਆਂ ਤੇ ਫਿਰ ਦੇਗ ਬਣੂਗੀ, ਇਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਸਲੋਗਨ ਦੇ ਨਾਲ ਛੋਟੇ ਸਿੱਧੂ ਦੀ ਫੋਟੋ ਪਾ ਕੇ ਤੇ ਮੁਬਾਰਕਾਂ ਪਰਿਵਾਰ ਨੂੰ ਵੀ ਦਿੱਤੀਆਂ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਆ ਹੁਣੀ ਤੁਸੀਂ ਦੇਖ ਸਕਦੇ ਹੋ ਪੋਸਟ ਪਾ ਕੇ ਵਧਾਈਆਂ ਦਿੱਤੀਆਂ। ਆਰਨੇਤ ਸ਼ੁਕਰਾਨਾ ਲਿਖਦੇ ਨੇ, ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ ਤੈਨੂੰ ਸੌ ਮੇਰੀ ਸਿੱਧੂਆ ਜ਼ਰੂਰ ਆਏਗਾ, ਸੌ ਤੇਰੀ ਸਿੱਧੂਆ ਜ਼ਰੂਰ ਆਏਗਾ। ਤਾਂ ਜਿੰਨਾ ਪਿਆਰ ਸਿੱਧੂ ਮੂਸੇਵਾਲੇ ਨੂੰ ਆ ਦਿੱਤਾ ਸੀਗਾ ਉਸ ਪਰਮਾਤਮਾ ਨੇ, ਉਨੀ ਹੀ ਅਰਦਾਸ ਬੇਨਤੀ ਸਿੱਧੂ ਦੇ ਜਾਣ ਮਗਰੋਂ ਲੋਕਾਂ ਨੇ ਕੀਤੀ ਕਿ ਰੱਬਾ ਇੱਕ ਵਾਰੀ ਸਿੱਧੂ ਇਸ ਦੁਨੀਆ ਦੇ ਵਿੱਚ ਦੁਬਾਰਾ ਆਵੇ, ਅਸੀਂ ਚਾਹੁੰਦੇ ਹਾਂ ਕਿ ਸਿੱਧੂ ਦੁਬਾਰਾ ਆਵੇ। ਤਾਂ ਅੱਜ ਉਸ ਪਰਮਾਤਮਾ ਨੇ ਸੁਣੀ ਹੈ, ਵਾਕਿਆ ਹੀ ਉਸ ਪਰਮਾਤਮਾ ਨੇ ਅੱਜ ਰੰਗ ਭਾਗ ਲਾਏ ਆ। ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਕੋਟਨ ਕੋਟ ਲੋਕ ਵੀ ਸ਼ੁਕਰਾਨਾ ਕਰ ਰਹੇ ਆ ਕਿ ਪਰਮਾਤਮਾ ਤੇਰਾ ਲੱਖ ਲੱਖ ਅੱਜ ਸ਼ੁਕਰ ਅਸੀਂ ਕਰਦੇ ਹਾਂ ਕਿ ਜਿਹੜਾ ਛੋਟਾ ਸਿੱਧੂ ਹੈ ਉਸ ਉਸ ਨੂੰ ਫਿਰ ਤੂੰ ਦੁਨੀਆ ਦੇ ਵਿੱਚ ਭੇਜਿਆ ਔਰ ਮਾਤਾ ਚਰਨ ਕੌਰ ਦੀ ਕੁੱਖ ਦੇ ਵਿੱਚ ਉਸਨੇ ਆਣ ਕੇ ਤੇ ਜਨਮ ਲਿਆ। ਇਹ ਤਸਵੀਰ ਦੇਖ ਸਕਦੇ ਹੋ। ਬਾਕੀ ਜਿੰਨੇ ਵੀ ਲੋਕ ਤੁਸੀਂ ਜੁੜੇ ਹੋ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਜਰੂਰ ਸਾਂਝੀ ਕਰਦੇ ਹੋ। ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਆ, ਕਮੈਂਟ ਕਰਕੇ ਪਰਿਵਾਰ ਨੂੰ ਮੁਬਾਰਕਾਂ ਵੀ ਦੇ ਰਹੇ ਆ ਔਰ ਇਹ ਵੀ ਕਹਿ ਰਹੇ ਆ ਕਿ ਤੰਦਰੁਸਤ ਰਵੇ ਪਰਿਵਾਰ।
ਔਰ ਇਹ ਵੀ ਖੁਸ਼ਖਬਰੀ ਮੈਂ ਤੁਹਾਨੂੰ ਦੱਸ ਦਵਾਂ ਕਿ ਮਾਤਾ ਜਿਹੜੇ ਚਰਨ ਕੌਰ ਨੇ, ਉਹ ਬਿਲਕੁਲ ਤੰਦਰੁਸਤ ਨੇ, ਬਿਲਕੁਲ ਠੀਕ ਠਾਕ ਨੇ, ਉਹ ਅੰਡਰ ਆਬਜ਼ਰਵੇਸ਼ਨ ਨੇ ਫਿਲਹਾਲ ਦੀ ਘੜੀ, ਪਰ ਬਿਲਕੁਲ ਉਹ ਠੀਕ ਠਾਕ ਨੇ। ਹਸਪੀਟਲ ਦੇ ਵਿੱਚ ਛੋਟੇ ਸਿੱਧੂ ਦਾ ਅੱਜ ਜਨਮ ਹੋਇਆ ਔਰ ਉਸ ਸਮੇਂ ਸਟਾਫ ਨਰਸਾਂ ਦੇ ਨਾਲ ਜਿਵੇਂ ਉਹਨਾਂ ਨੇ ਵੀ ਕੇਕ ਕੱਟਿਆ ਛੋਟੇ ਸਿੱਧੂ ਦੀ ਆਉਣ ਦੀ ਖੁਸ਼ੀ ਦੇ ਵਿੱਚ, ਤਾਂ ਅੱਜ ਇਹ ਫਾਈਨਲ ਤੌਰ ਤੇ ਸਾਰੇ ਲੋਕਾਂ ਦੇ ਵਿੱਚ ਅੱਜ ਖੁਸ਼ੀ ਜਿਹੜੀ ਉਹ ਪਹੁੰਚ ਚੁੱਕੀ ਹੈ। ਤੁਸੀਂ ਵੀ ਦੇਖ ਹੀ ਸਕਦੇ ਹੋ ਔਰ ਕਿੰਨਾ ਸੋਹਣਾ ਲੱਗ ਰਿਹਾ ਹੈ ਸ਼ੁਭ। ਅੱਛਾ, ਪਹਿਲੀ ਤਸਵੀਰ, ਮੇਰਾ ਇੱਕ ਸਵਾਲ ਹੈ, ਜਿੰਨੇ ਵੀ ਤੁਸੀਂ ਲੋਕ ਜੁੜੇ ਹੋ ਇਹ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਿਓ। ਜਦੋਂ ਤੁਹਾਡੀ ਅੱਖਾਂ ਦੇ ਅਗਾੜੀ ਇਹ ਪਹਿਲੀ ਤਸਵੀਰ ਗਈ, ਬਾਪੂ ਬਲਕੌਰ ਨੇ ਜਦੋਂ ਛੋਟੇ ਸਿੱਧੂ ਨੂੰ ਗੋਦੀ ਚੱਕਿਆ, ਸੀਨੇ ਨਾਲ ਲਾਇਆ, ਤੁਸੀਂ ਉਹ ਪਹਿਲੀ ਤਸਵੀਰ ਦੇਖੀ ਤਾਂ ਮਨ ਦੇ ਵਿੱਚ ਤੁਹਾਡੇ ਕੀ ਖਿਆਲ ਆਇਆ? ਉਹ ਪਹਿਲੀ ਤੁਹਾਡੇ ਮਨ ਦੇ ਵਿੱਚ ਤਸਵੀਰ ਕਿਹੜੀ ਬਣੀ? ਵੱਡੇ ਸਿੱਧੂ ਦੀ ਤਸਵੀਰ ਆਈ ਕਿ ਯਾਰ ਇਹ ਤਾਂ ਹੂਬਹੂ ਉਹੀ ਹੈ ਛੋਟਾ ਹੁੰਦਿਆਂ? ਕੀ ਤੁਹਾਡੀ ਫੀਲਿੰਗ ਰਹੀ ਆ ਪਹਿਲੇ ਸਮੇਂ ਦੇ ਵਿੱਚ ਦੇਖ ਕੇ? ਉਹ ਰਿਐਕਸ਼ਨ, ਉਹ ਪਹਿਲਾ ਰਿਐਕਸ਼ਨ ਜ਼ਰੂਰ ਸਾਡੇ ਨਾਲ ਸਾਂਝਾ ਕਰਿਓ, ਉਹ ਅਸੀਂ ਦਿਲਚਸਪ ਰਿਐਕਸ਼ਨ ਤੁਹਾਡਾ ਜ਼ਰੂਰ ਜਾਣਨਾ ਚਾਹਾਂਗੇ। ਤਾਂ ਇੱਕ ਪਾਸੇ ਬਾਪੂ ਬਲਕੌਰ ਖੁਸ਼ੀ ਚਿਹਰੇ ਤੇ ਤੁਸੀਂ ਦੇਖ ਸਕਦੇ ਹੋ, ਬੜੇ ਲੰਮੇ ਸਮੇਂ ਬਾਅਦ ਲਗਭਗ ਸਾਲ ਤੋਂ ਉੱਤੇ ਹੋ ਚੁੱਕਿਆ ਹੈ, ਤਾਂ ਇਸ ਸਾਲ ਤੋਂ ਬਾਅਦ ਖੁਸ਼ੀ ਬਾਪੂ ਬਲਕੌਰ ਦੇ ਚਿਹਰੇ ਤੇ ਦਿਖੀ ਹੈ, ਜਦੋਂ ਬਾਪੂ ਨੇ ਦੁਬਾਰਾ, ਇੱਕ ਉਹ ਵੀ ਸਮਾਂ ਹੋਣਾ ਜਦੋਂ ਸਿੱਧੂ ਦਾ ਜਨਮ ਹੋਇਆ ਹੋਣਾ ਤੇ ਬਾਪੂ ਨੇ ਗੋਦੀ ਚੁੱਕਿਆ ਹੋਣਾ, ਦੁੱਧ ਪਿਆਇਆ ਹੋਣਾ, ਖਿਡਾਇਆ ਹੋਣਾ, ਤੇ ਅੱਜ ਦੁਬਾਰਾ ਉਹ ਫੀਲਿੰਗ ਬਾਪੂ ਨੇ ਲਈ ਹੋਣੀ, ਉਹ ਫੀਲਿੰਗ ਬਾਪੂ ਨੂੰ ਆਈ ਹੋਣੀ ਹੈ। ਤਾਂ ਅੰਦਰੋਂ ਅਸੀਂ ਦੁੱਖ ਵੀ ਮਹਿਸੂਸ ਕਰ ਸਕਦੇ ਹਾਂ ਔਰ ਅੱਜ ਖੁਸ਼ੀ ਵੀ ਮਹਿਸੂਸ ਕਰ ਸਕਦੇ ਹਾਂ। ਤਾਂ ਚਮਚਿਆਂ ਦੇ ਨਾਲ ਛੋਟੇ ਸਿੱਧੂ ਨੂੰ ਅੱਖਾਂ, ਛੋਟੀਆਂ ਛੋਟੀਆਂ ਅੱਖਾਂ ਖੋਲੀਆਂ ਹੋਈਆਂ ਨੇ, ਚਮਚਿਆਂ ਦੇ ਨਾਲ ਦੁੱਧ ਛੋਟੇ ਸਿੱਧੂ ਨੂੰ ਪਿਆਇਆ ਜਾ ਰਿਹਾ, ਤਾਂ ਕਿੰਨੇ ਖੁਸ਼ੀ ਦੇ ਪਲ ਨੇ। ਅੱਜ ਪੂਰੀ ਦੁਨੀਆ ਦੇ ਵਿੱਚ ਖੁਸ਼ੀ ਹੈ ਔਰ ਕਈ ਜਗ੍ਹਾ ਤੇ ਤਾਂ ਸਾਡੇ ਕੋਲ ਇਨਫੋਰਮੇਸ਼ਨ ਵੀ ਆਈ ਹੈ ਕਿ ਕਈ ਜਗ੍ਹਾ ਤੇ ਲੋਕ ਮਠਿਆਈ ਵੰਡ ਰਹੇ ਹੈ ਕਿ ਸਿੱਧੂ ਦਾ ਦੁਬਾਰਾ ਜਨਮ ਹੋ ਗਿਆ, ਸਿੱਧੂ ਦੁਬਾਰਾ ਆ ਗਿਆ, ਸ਼ੁਕਰ ਹੈ ਪ੍ਰਮਾਤਮਾ ਤੇਰਾ। ਤਾਂ ਕਈ ਜਗ੍ਹਾ ਤੇ ਦੁਬਾਰਾ ਲੱਡੂ ਜਿਹੜੇ ਆ ਨਾ ਉਹ ਵੰਡੇ ਜਾ ਰਹੇ ਆ, ਮਠਿਆਈਆਂ ਵੰਡੀਆਂ ਜਾ ਰਹੀਆਂ ਨੇ ਕਈ ਜਗ੍ਹਾ ਦੇ ਉੱਪਰ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ ਕਿ ਕੀ ਲੱਗਾ। ਮੈਂ ਰਿਐਕਸ਼ਨ ਦੀ ਗੱਲ ਕੀਤੀ ਹੈ ਤਾਂ ਸਭ ਤੋਂ ਪਹਿਲਾਂ ਜਦੋਂ ਤੁਸੀਂ ਤਸਵੀਰ ਇਹ ਛੋਟੇ ਸਿੱਧੂ ਦੀ ਦੇਖੀ ਤਾਂ ਤੁਹਾਡੇ ਮਨ ਦੇ ਵਿੱਚ ਕੀ ਆਇਆ, ਉਹ ਪਹਿਲਾ ਰਿਐਕਸ਼ਨ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਔਰ ਐਡਵੋਕੇਟ ਮੁਕੇਸ਼ ਰੰਗਾ ਕਹਿ ਰਹੇ ਨੇ ਕਿ ਕੰਗ੍ਰੈਚੁਲੇਸ਼ਨਸ ਸਿੱਧੂ ਫੈਮਿਲੀ, ਜੱਸਾ ਧੰਮੂ ਕਹਿ ਰਹੇ ਨੇ ਕੰਗ੍ਰੈਚੁਲੇਸ਼ਨਸ, ਗਿੰਨੀ ਗਾਂਧੀ ਕਹਿ ਰਹੇ ਨੇ ਕਿ ਕੰਗ੍ਰੈਚੁਲੇਸ਼ਨਸ। ਤਾਂ ਬਿਲਕੁਲ ਲੋਕ ਆਪੋ ਆਪਣੀ ਪ੍ਰਤੀਕਿਰਿਆ ਸਾਂਝੀ ਕਰ ਰਹੇ ਹੈ, ਆਪੋ ਆਪਣੀ ਜਿਸ ਤਰੀਕੇ ਦੇ ਨਾਲ ਵੀ ਉਹ ਮੁਬਾਰਕਾਂ ਦੇਣੀਆਂ ਚਾਹੁੰਦੇ ਨੇ ਤਾਂ ਉਹ ਭੇਜ ਰਹੇ ਨੇ ਮੁਬਾਰਕਾਂ, ਕਮੈਂਟ ਕਰ ਰਹੇ ਨੇ ਬਕਾਇਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਤਾਂ ਛੋਟਾ ਸ਼ੁਭ ਜਿਹੜਾ ਆ ਉਹ ਇਸ ਦੁਨੀਆ ਦੇ ਵਿੱਚ ਉਹਨੇ ਕਦਮ ਰੱਖਿਆ ਹੈ, ਦੁਬਾਰਾ ਆ ਚੁੱਕਿਆ ਹੈ ਔਰ ਤੰਦਰੁਸਤੀ ਦੀ ਅਰਦਾਸ ਬੇਨਤੀ ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਕਿ ਉਹ ਤੰਦਰੁਸਤ ਰਵੇ, ਪ੍ਰਮਾਤਮਾ ਉਹਨੂੰ ਲੰਮੀਆਂ ਉਮਰਾਂ ਬਖਸ਼ੇ ਔਰ ਨਾਲ ਹੀ ਸਿੱਧੂ ਦੇ ਪਰਿਵਾਰ ਨੂੰ ਵੀ।
ਜਿਹੜੀਆਂ ਮੁਬਾਰਕਬਾਦ ਹੈ ਉਹ ਬਾਪੂ ਬਲਕੌਰ ਤੇ ਮਾਤਾ ਚਰਨ ਕੌਰ ਨੂੰ।